ਓਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਭਾਜੀ ਸਾਧ ਸੰਗਤ ਜੀ, ਸਾਡਾ ਸਾਰਾ ਪਿੰਡ ਨਗਰ ਇਕੱਠਾ ਹੋਇਆ ਆ ਤੇ ਸਾਡੇ ਕੁਦਰਤ ਦੀ ਕਰੋਪੀ ਦੇ ਕਰਕੇ ਸਾਡੇ ਪਾਣੀ ਦੇ ਨਾਲ ਸਾਰਾ ਕੁਝ ਡੁੱਬਣ ਡਿਆ, ਲੋਕਾਂ ਦੇ ਘਰ ਢਹਿਣ ਡੇ ਆ, ਘਰਾਂ ਦੇ ਵਿੱਚ ਪਾਣੀ ਵੜ ਗਿਆ ਤੇ ਲੋਕਾਂ ਦੀਆਂ ਸਾਰਿਆਂ ਦੀਆਂ ਵੇਖੋ ਫਸਲਾਂ ਤਬਾਹ ਹੋ ਗਈਆਂ, ਸਾਰਾ ਕੁਝ ਘਰਾਂ ਦੇ ਕਮਰੇ ਦੇ ਕਮਰੇ ਡਿੱਗ ਪਏ ਆ। ਤੇ ਆਹ ਸਾਰੀ ਸੰਗਤ ਇਹ ਚਾਹੁੰਦੀ ਆ ਵੀ ਸਾਡੀ ਇੱਥੇ ਪਾਣੀ ਦਾ ਨਿਕਾਸ, ਪਹਿਲਾਂ ਇੱਥੇ ਡਰੇਨ ਸੀ ਜੀ, ਤੇ ਉਹ ਇਦਾਂ ਕਿਸੇ ਕਾਰਨਾਂ ਕਰਕੇ ਸਾਰਿਆਂ ਭੈਣ ਭਰਾਵਾਂ ਨੇ ਪੂਰ ਲਈ ਆ। ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਜਲਦੀ ਤੋਂ ਜਲਦੀ ਇਹਦੀ ਡਰੇਨ ਦਾ ਮਸਲਾ ਹੱਲ ਕੀਤਾ ਜਾਵੇ। ਇਹ ਧੁਰ ਤੱਕ ਕੱਢ ਕੇ ਪਾਣੀ ਤੇ ਗਾਂਹ ਅੱਗੇ ਪੋਰੇ ਲਾਏ ਜਾਣ ਸਿਰੇ ਤੇ ਮੋੜ ਤੇ, ਜਿੱਥੇ ਅੱਗੇ ਵੀ ਚੱਲਦੀ ਸੀ ਡਰੇਨ ਪਹਿਲਾਂ, ਉਨੀ ਡਰੇਨ ਕੱਢੀ ਜਾਵੇ ਤੇ ਸਾਡਾ ਮਸਲਾ ਹੱਲ ਹੋਊਗਾ। ਨਹੀਂ ਤੇ ਆਹ ਵੇਖੋ ਜੀ, ਨਿੱਕੇ ਨਿੱਕੇ ਨਿਆਣੇ ਬੱਚੇ ਡੁੱਬਣ ਦਾ ਖਤਰਾ, ਛੱਪੜ 'ਚ ਪਾਣੀ ਚੜ੍ਹਿਆ, ਘਰਾਂ 'ਚ 4-4 ਫੁੱਟ ਪਾਣੀ ਚੜ੍ਹ ਗਿਆ ਜੀ ਤੇ ਘਰ ਡੁੱਬੇ ਆ, ਕਮਰੇ ਡਿੱਗ ਪਏ ਆ।
ਨਿਕਾਸ 'ਚ ਪੈ ਜੇ।
ਸਾਰਾ ਜਿਹੜੀ ਫਸਲ ਹੈ ਝੋਨਾ ਵੇਖੋ, ਇੱਥੇ 10-12 ਕਿੱਲੇ ਬਿਲਕੁਲ ਤਬਾਹ ਹੋ ਗਿਆ ਤੇ ਪਿੱਛੇ ਜਿਹੜੀ ਆ 40-50 ਕਿੱਲੇ ਬਿਲਕੁਲ ਇਹ ਆ ਵੀ ਉਹਦਾ ਕੋਈ ਪਤਾ ਨਹੀਂ ਵੱਢਿਆ ਜਾਣਾ ਵੀ ਆ ਕਿ ਨਹੀਂ ਵੱਢਿਆ ਜਾਣਾ। ਤੇ ਜਿਹੜੇ ਆ ਵੇਖੋ ਬੀਬੀਆਂ ਭੈਣਾਂ ਸਾਰੀਆਂ ਇੱਥੇ ਆਈਆਂ ਆ ਤੇ ਉਹਨਾਂ ਦਾ ਪੁੱਛ ਲਓ, ਉਹਨਾਂ ਨੂੰ ਪੁੱਛ ਕੇ ਵੇਖ ਲਓ ਵੀ ਕੀ ਹਾਲ ਹੈ ਉਹਨਾਂ ਦੇ ਘਰਾਂ ਦਾ। ਤੇ ਮੈਂ ਤੇ ਦਾਸ ਭੁਪਿੰਦਰ ਸਿੰਘ ਪਿੰਡ ਢਡਿਆਲਾ ਨੱਤ ਇਹੋ ਬੇਨਤੀ ਕਰਦਾ ਕਿ ਸਰ ਸਾਡਾ ਇਹ ਜਲਦੀ ਤੋਂ ਜਲਦੀ ਮਸਲਾ ਹੱਲ ਕਰਾਇਆ ਜਾਵੇ। ਸਾਡਾ ਇਹ ਤਾਂ ਹੀ ਸਾਡਾ ਗੁਜ਼ਾਰਾ ਹੈ, ਨਹੀਂ ਤੇ ਸਾਡੀ ਜੇ ਫਸਲ ਤਬਾਹ ਹੋ ਗਈ ਤੇ ਸਾਡਾ ਬਿਲਕੁਲ ਹੀ ਸਾਡੇ ਕੋਲ ਕੁਝ ਖਾਣ ਨੂੰ ਨਹੀਂ, ਕੁਝ ਪੀਣ ਨੂੰ ਨਹੀਂ, ਲੋਕਾਂ ਦੇ ਘਰਾਂ ਦੇ ਵਿੱਚ ਰਹਿ ਜਾਣਾ। ਤੇ ਇਹਨਾਂ ਦਾ ਕਿਰਪਾ ਕਰਕੇ ਮਸਲਾ ਹੱਲ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵੜ ਕਾਲੂ। ਇੱਧਰ ਪਿੱਛੇ ਜਿਹੜਾ ਪਾਣੀ ਵੱਲ ਨੂੰ ਆਉਂਦੇ। ਸੜਕ ਹੀ ਟੁੱਟਣਾ, ਸੜਕ ਜਿਹੜੀ ਟੁੱਟਣ ਡਈ ਹੈ।
ਪੱਕੀਆਂ ਸੜਕਾਂ ਦਾ ਹਾਲ ਆ। ਸਾਡੇ ਪ੍ਰਧਾਨ ਜੀ ਪਿੰਡ ਦੇ ਆ, ਉਹ ਪੁੱਛਦੇ ਉਹਨਾਂ ਬਾਰੇ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਸ਼ਾਸਨ, ਡੀਸੀ ਸਾਹਿਬ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਇੱਧਰ ਨੂੰ ਵੇਖੋ ਕੈਮਰਾ ਮਾਰ ਕੇ, ਇਹ ਸਾਰੇ ਗਰੀਬ ਬਸਤੀ ਦੇ ਘਰ ਹੈ ਤੇ ਇੱਧਰ ਬਹੁਤ ਜ਼ਿਆਦਾ ਪਾਣੀ ਚੜ੍ਹ ਗਿਆ। ਜੇ ਇਹਨੇ ਕਿਸੇ ਵੀ ਗਰੀਬ ਦਾ ਇੱਧਰ ਮਕਾਨ ਜਾਂ ਕੋਈ ਚੀਜ਼ ਟੁੱਟ ਜਾਂਦੀ ਆ ਤੇ ਇਹ ਇੰਨੇ ਕੁ ਗਰੀਬ ਹੈ ਕਿ ਵਿਚਾਰਿਆਂ ਨੂੰ ਦਿਹਾੜੀ ਵੀ ਨਹੀਂ ਲਾ ਕੇ ਆਪਣਾ ਗੁਜ਼ਾਰਾ ਕਰ ਸਕਦੇ। ਇਹ ਕਿਸੇ ਨੇ ਮੁੜ ਕੇ ਪਾ ਕੇ ਨਹੀਂ ਦੇਣੇ। ਇਹ ਡਰੇਨ ਸਾਡੇ ਜਿਹੜੀ ਆ ਜਾਂਦੀ ਆ ਜੀ ਪੂਰੀ ਤੋੜ ਤੱਕ, ਇਹ ਪੂਰੀ ਗਈ ਆ। ਮੈਂ ਪ੍ਰਸ਼ਾਸਨ ਦੇ ਅਗਾੜੀ ਇਹੋ ਬੇਨਤੀ ਕਰਨਾ ਚਾਹੁੰਦਾ, ਡੀਸੀ ਸਾਹਿਬ ਦੇ ਅਗਾੜੀ ਬੇਨਤੀ ਕਰਨਾ ਚਾਹੁੰਦਾ ਕਿ ਐਨ ਸਮੇਂ ਮੌਕੇ ਤੇ ਆਣ ਕੇ ਇਹਦਾ ਮੌਕਾ ਵੇਖ ਕੇ ਡਰੇਨ ਜਿਹੜੀ ਆ ਕਢਾਈ ਜਾਵੇ ਤੇ ਇਹਨਾਂ ਗਰੀਬਾਂ ਦਾ ਬਚਾਅ ਕੀਤਾ ਜਾਵੇ। ਹਰ ਇੱਕ ਗਰੀਬ ਦੇ ਘਰ 10-10 ਫੁੱਟ ਤੋਂ 2-2, 4-4 ਫੁੱਟ ਪਾਣੀ ਚੜ੍ਹ ਗਿਆ, ਤਿੰਨ ਚਾਰ ਕੋਠੇ ਮਕਾਨ ਡਿੱਗ ਗਏ ਆ। ਆਣ ਕੇ ਆਪ ਪ੍ਰਸ਼ਾਸਨ ਵੇਖ ਸਕਦਾ। ਡੀਸੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਹ ਜਿਹੜੀ ਡਰੇਨ ਹੈ ਤੋੜ ਤੱਕ ਜਾਂਦੀ ਆ ਤੇ ਤੋੜ ਤੱਕ ਕਢਾ ਕੇ ਤੇ ਜਿਹੜਾ ਸਾਡੇ ਪਾਣੀ ਦਾ ਵਿਕਾਸ ਜਿਹੜਾ ਚੱਲ ਜੇ। ਇੱਧਰ ਸਾਰੀ ਗਰੀਬ ਅਵਸਥਾ ਹੈ, ਜਿੱਧਰ ਵੇਖੋ ਪਾਣੀ ਜਾ ਰਿਹਾ। ਜੇ ਕਿਸੇ ਦਾ ਵੀ ਕੋਈ ਮਕਾਨ ਡਿੱਗ ਗਿਆ ਤੇ ਪਾਉਣ ਯੋਗ ਨਹੀਂ ਹੈ ਤੇ ਨਾ ਇਹਨਾਂ ਦਾ ਕੋਈ ਗੁਜ਼ਾਰਾ ਹੈ। ਪ੍ਰਸ਼ਾਸਨ ਅਗਾੜੀ ਦੋਹਰੇ ਬੇਨਤੀ ਕਰਦਾ, ਡੀਸੀ ਸਾਹਿਬ ਅਗਾੜੀ, ਕਿ ਇਹ ਜਿਹੜੀ ਡਰੇਨ ਹੈ ਇਹ ਕੱਢ ਕੇ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਪੁੱਤ ਮੰਮੀ?
ਬੋਲੋ।
ਇਹ ਜੀ ਇਹ ਪਿੰਡ ਢਡਿਆਲਾ ਨੱਤ।
ਵਾਹਿਗੁਰੂ, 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 ਵਾਹਿਗੁਰੂ। ਬਾਬਾ ਜੀ, ਆਹ ਸਾਡੇ ਅੰਦਰਾਂ 'ਚ ਪਾਣੀ ਆ ਗਿਆ ਵਾ ਤੇ ਇਹਦਾ ਕੋਈ ਭਾਜੀ ਡਰੇਨ ਦਾ ਮਸਲਾ ਹੱਲ ਕੀਤਾ ਜਾਵੇ। ਤੇ ਅਸੀਂ ਮਾਤੜ ਬੰਦੇ ਆ, 10 ਦਿਨ ਹੋ ਗਏ ਆ ਸਾਨੂੰ ਅੱਜ, ਤੇ ਅਸੀਂ ਕੰਮ ਤੇ ਵੀ ਨਹੀਂ ਗਏ ਕਿਤੇ, ਤੇ ਮੀਂਹ ਪੈਣ ਡਿਆ ਵਾ, ਤੇ ਉਹਦਾ ਕਰਕੇ ਬੇਨਤੀ ਕੀਤੀ ਜਾਂਦੀ ਆ ਵੀ ਡਰੇਨ ਕੱਢੀ ਜਾਵੇ। ਤੇ ਸਾਡੇ ਕਮਰੇ ਦਾ ਵੀ ਹਾਲ ਵੇਖਿਆ ਜਾਵੇ, ਸਾਡੇ ਕਮਰਿਆਂ ਦਾ ਹਾਲ ਵੀ ਬਹੁਤ ਮਾੜਾ। ਤੇ ਬਾਲੇ ਜਿਹੜਾ ਹੈਗਾ ਇੱਕ ਦੋ ਡਿੱਗ ਗਿਆ ਸਰ। ਆ ਜਾਓ, ਇੱਧਰ ਆ ਜਾਓ।
ਪਿੰਡ। ਕੋਈ ਨਹੀਂ, ਵੇਖ ਲੈਂਦੇ।
ਵੱਟ ਬੱਧੀ, ਪਾਣੀ ਝੱਟਣ ਡਿਆ ਇਹ ਵਿਚਾਰਾ।
ਪਾਣੀ ਝੜ ਝੜ ਮੈਂ 3 ਵਜੇ ਦਾ ਡਿਆ ਝੱਟਣ।
ਮੇਰੇ ਬਣਾਇਆ।
3-4 ਵਜੇ ਉੱਠ ਪਿਆ, ਪਾਣੀ ਝੜ ਝੜ ਤੇ ਫੇਰ।
ਇੱਥੇ ਕਮਰੇ ਦੀ ਵੀ ਲਾਓ। ਆਹ ਕਮਰਿਆਂ ਵਿੱਚ ਚੋਣ ਡਿਆ ਸਾਰੇ ਵਿਚਾਰਿਆਂ ਦਾ। ਕਮਰਿਆਂ ਚੋਣ ਡਿਆ ਵਿਚਾਰਿਆਂ ਦਾ, ਵੇਖੋ ਛੱਤ ਕਿੱਦਾਂ।
ਦੱਸਦਾ ਨਹੀਂ।
ਬਹੁਤ ਮਾੜਾ ਹਾਲ ਭਾਜੀ, ਕੱਲ੍ਹ ਦਾ, ਪਰਸੋਂ ਦਾ, ਉਦਣ ਦਾ, ਜਿੱਦਣ ਦਾ।
ਵਾਹਿਗੁਰੂ ਕਿਰਪਾ ਕਰੋ ਸੱਚੇ ਪਾਤਸ਼ਾਹ।
ਹਾਂ, ਵੇਖੋ, ਬੱਚੇ ਵੀ ਭਿੱਜੇ ਆ, ਆਪਾਂ ਵੀ ਭਿੱਜੇ ਆ।
ਵਾਹਿਗੁਰੂ।
ਬੰਨੀ ਦੇ। ਸਰ, ਬਹੁਤ ਮਾੜਾ ਹਾਲ ਆ ਤੇ ਏਦਾਂ ਕੋਈ ਹੱਲ ਕੀਤਾ ਜਾਵੇ ਡਰੇਨ ਦਾ ਵੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜਾ ਖੰਨਾ ਪਾਣੀ ਆ, ਆਹ ਵੇਖੋ ਕਿੰਨਾ ਕਿੰਨਾ ਪਿਆ ਚੜ੍ਹਿਆ ਜੀ। ਤੇ ਅਗਲੇ ਪਾਸੇ ਜਿਹੜੀ ਆ ਡਰੇਨ ਬੰਦ ਕੀਤੀ, ਉਹ ਖੋਲ੍ਹਣੀ ਚਾਹੀਦੀ ਆ ਜੀ। ਤੇ ਅੰਦਰ ਵੀ ਆਖੋ ਤੁਹਾਡੇ ਸਾਹਮਣੇ ਕਿੱਦਾਂ ਚੋਣ ਡੇ ਆ, ਛੱਤਾਂ ਡਿੱਗਣ ਡੀਆਂ। ਆਹ ਵੇਖੋ ਤਰਪਾਲ ਪਾਈ ਆ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ, ਪਾਣੀ ਬਹੁਤ ਜ਼ਿਆਦਾ ਚੜ੍ਹਿਆ ਤੇ ਡਰੇਨ ਸਾਡੀ ਜਿਹੜੀ ਆ ਜ਼ਰੂਰੀ ਨਿਕਲਣੀ ਚਾਹੀਦੀ ਆ। ਘਰਾਂ ਦੇ ਵਿੱਚ ਪਾਣੀ ਵੜਿਆ, ਕਮਰੇ ਡਿੱਗਣ ਡੇ ਆ ਕਿ ਡਰੇਨ ਬੰਦ ਕੀਤੀ ਗਈ ਆ।
ਮੇਰਾ ਵੀ ਡਿੱਗ ਪਿਆ ਗਾ।
ਇਹ ਘਰ ਮੇਰਾ ਵੀ ਡਿੱਗ ਪਿਆ ਵਾ, ਘਰ ਬਹੁਤ ਗਰੀਬਾਂ ਦੇ ਡਿੱਗਣ ਡੇ ਆ, ਕਿਉਂਕਿ ਡਰੇਨ ਜ਼ਰੂਰੀ ਨਿਕਲਣੀ ਚਾਹੀਦੀ ਆ। ਸਾਡੀ ਉਹ ਬੇਨਤੀ ਤੁਹਾਡੇ ਗਾੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਢਡਿਆਲੇ ਨੱਤ ਤੋਂ ਬੋਲਦੇ ਆ ਜੀ। ਸਾਡਾ ਤੇ ਬਹੁਤ 10 ਦਿਨ ਹੋ ਗਏ ਆ, ਇੰਨਾ ਬੁਰਾ ਹਾਲ ਆ, ਘਰਾਂ 'ਚ ਪਾਣੀ ਆ ਗਿਆ, 3-3, 4-4 ਫੁੱਟ ਪਾਣੀ ਆ, ਰੋਟੀ ਪਾਣੀ ਤੋਂ ਭੁੱਖੇ ਬੈਠੇ ਆ। ਅਜੇ ਤੱਕ ਕੋਈ ਸਰਕਾਰ ਨੇ ਕਿਸੇ ਨੇ ਸਾਰ ਨਹੀਂ ਲਈ ਸਾਡੀ। ਸਾਡੀ ਇਹੋ ਬੇਨਤੀ ਆ ਵੀ ਸਾਡੇ ਆ ਕੇ ਸਾਰ ਲਓ, ਸਾਡਾ ਆ ਕੇ ਜਾ ਹਾਲ ਵੇਖੋ, ਆ ਗਏ ਤਾਂ ਫੋਟੋ ਭੇਜ ਦਿੰਦੇ ਆ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ।
ਪਾਣੀ ਦੀ ਖਿੱਚ ਕੇ ਨਾ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਪਿੰਡ ਢਡਿਆਲਾ ਨੱਤ ਤੋਂ ਬੋਲਦੇ ਹਾਂ ਜੀ। ਸਾਨੂੰ ਅੱਜ 10 ਦਿਨ ਹੋ ਚੱਲੇ ਆ ਘਰ ਬੈਠੇ ਆ ਜੀ, ਪਾਣੀ ਸਾਡੇ ਘਰਾਂ 'ਚ ਆਇਆ, ਰਾਤ ਹੀ ਬਹਿ ਕਰਨੇ ਆ, ਸੱਪ ਹੀ ਆ ਸਕਦਾ। ਬਾਕੀ ਚਲੋ ਸੱਪ ਵੀ ਘਰਾਂ 'ਚ ਆਉਂਦੇ ਆ, ਪਾਣੀ ਦੇ ਨਾਲ ਹੀ ਆਉਂਦੇ ਆ। ਤੇ ਬੇਨਤੀ ਆ ਸਰਕਾਰਾਂ ਨੂੰ ਵੀ ਇਹ ਜਿਹੜੀ ਡਰੇਨ ਆ, ਇਹ ਤੋੜ ਤੀਕਰ ਨਿਕਲਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਬਾਬਾ ਜੀ, ਆਹ ਸਾਡੇ ਅੰਦਰਾਂ 'ਚ ਪਾਣੀ ਆ ਗਿਆ ਵਾ ਤੇ ਇਹਦਾ ਕੋਈ ਭਾਜੀ ਡਰੇਨ ਦਾ ਮਸਲਾ ਹੱਲ ਕੀਤਾ ਜਾਵੇ। ਤੇ ਅਸੀਂ ਮਾਤੜ ਬੰਦੇ ਆ, 10 ਦਿਨ ਹੋ ਗਏ ਆ ਸਾਨੂੰ ਅੱਜ, ਤੇ ਅਸੀਂ ਕੰਮ ਤੇ ਵੀ ਨਹੀਂ ਗਏ ਕਿਤੇ, ਤੇ ਮੀਂਹ ਪੈਣ ਡਿਆ ਵਾ, ਤੇ ਉਹਦਾ ਕਰਕੇ ਬੇਨਤੀ ਕੀਤੀ ਜਾਂਦੀ ਆ ਵੀ ਡਰੇਨ ਕੱਢੀ ਜਾਵੇ ਤੇ ਸਾਡੇ ਕਮਰੇ ਦਾ ਵੀ ਹਾਲ ਵੇਖਿਆ ਜਾਵੇ। ਸਾਡੇ ਕਮਰਿਆਂ ਦਾ ਹਾਲ ਵੀ ਬਹੁਤ ਮਾੜਾ ਤੇ ਬਾਲੇ ਜਿਹੜਾ ਹੈਗਾ ਇੱਕ ਦੋ ਡਿੱਗ ਗਿਆ ਸਰ। ਆ ਜਾਓ, ਇੱਧਰ ਆ ਜਾਓ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਬੇਨਤੀ ਕੀਤੀ ਜਾਂਦੀ ਹੈ ਕਿ ਸਾਡੇ ਪਾਣੀ ਨਾਲ ਕਮਰੇ ਡਿੱਗੇ ਹੋਏ ਨੇ ਤੇ ਸਾਡੀ ਡਰੇਨ ਜ਼ਰੂਰ ਕਢਾਈ ਜਾਵੇ। ਕਿਰਪਾ ਕਰਕੇ ਇਹ ਮਿਹਰਬਾਨੀ, ਹੱਥ ਜੋੜ ਕੇ ਤੁਹਾਡੇ ਅਗਾੜੀ ਬੇਨਤੀ ਆ ਕਿ ਡਰੇਨ ਜ਼ਰੂਰ ਜਲਦੀ ਤੋਂ ਜਲਦੀ ਕਢਾਈ ਜਾਏ। ਬਹੁਤ ਘਰ ਡੁੱਬੇ ਪਏ ਨੇ ਤੇ ਬਹੁਤ ਘਰਾਂ ਦੇ ਵਿੱਚ ਪਾਣੀ ਆ। ਸਾਡੇ ਘਰ ਦਾ ਹਾਲਾਤ ਤੁਸੀਂ ਵੇਖ ਸਕਦੇ ਜੇ, ਸਾਡੇ ਕਮਰੇ ਤੇ ਡਿੱਗੇ ਹੋਏ ਨੇ ਤੇ ਆਪਾਂ ਤਰਪਾਲ ਦੇ ਥੱਲੇ ਰਹਿ ਰਹੇ ਹਾਂ। ਇਸ ਵੇਲੇ ਆਪਾਂ ਤਰਪਾਲ ਪਾਈ ਹੋਈ ਆ ਤੇ ਉਹਦੇ ਥੱਲੇ ਆ। ਕੁਛ ਤਾਂ ਉਹ ਚੋਂਦੀ ਵੀ ਆ ਤੇ ਕੁਛ ਨਹੀਂ ਵੀ ਚੋਂਦੀ। ਇਸ ਵੇਲੇ ਤੁਸੀਂ ਵੇਖ ਸਕਦੇ ਜੇ, ਤੁਸੀਂ ਵੀਡੀਓ ਰਾਹੀਂ ਵੀ ਵੇਖ ਸਕਦੇ ਜੇ ਵੀ ਕਮਰੇ ਡਿੱਗੇ ਆ, ਜਨਤਾ ਵੀ ਵੇਖਣ ਡਈ ਆ, ਤੁਸੀਂ ਵੀ ਵੇਖ ਸਕਦੇ ਹੋ। ਤੇ ਕਿਰਪਾ ਕਰਕੇ ਜਲਦੀ ਤੋਂ ਜਲਦੀ ਡਰੇਨ ਦਾ ਹੱਲ ਜ਼ਰੂਰ ਕੀਤਾ ਜਾਵੇ। ਤੁਹਾਡੇ ਅਗਾੜੀ ਬਹੁਤ ਬਹੁਤ ਬੇਨਤੀ, ਤੁਹਾਡਾ ਧੰਨਵਾਦ।
ਖਾਲਸਾ।
ਠੀਕ ਹੈ।